ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS. ਅਸੀਂ ਸਮੇਂ-ਸਮੇਂ ਸਿਰ ਪਿੰਡਾਂ ਦੇ ਵਿੱਚ ਜਿਹੜੇ ਲੋਕਾਂ ਵੱਲੋਂ ਕੋਈ ਨਾ ਕੋਈ ਅਲੱਗ ਤਰ੍ਹਾਂ ਦੇ ਕਿੱਤੇ ਕੀਤੇ ਜਾਂਦੇ ਆ, ਉਹਦੀ ਜਾਣਕਾਰੀ ਦਿੰਦੇ ਰਹਿੰਦੇ ਆ, ਅਗਾਂਹ ਵਧੂ ਕਿਸਾਨਾਂ ਨਾਲ ਮੁਲਾਕਾਤ ਕਰਵਾਉਂਦੇ ਹਾਂ। ਤੇ ਇਸੇ ਤਰ੍ਹਾਂ ਹੀ ਅੱਜ ਅਸੀਂ ਪਹੁੰਚੇ ਹਾਂ ਰਘੂਆਣਾ। ਰਘੂਆਣਾ ਦੇ ਤੇ ਪੰਨੀ ਵਾਲਾ ਦੇ ਇੱਕ ਵਿਚਕਾਰ ਢਾਣੀ ਆ, ਉੱਥੇ ਇੱਕ ਪ੍ਰਗਤੀਸ਼ੀਲ ਕਿਸਾਨ ਆਪਾਂ ਕਹਿ ਸਕਦੇ ਹਾਂ, ਕਿਉਂਕਿ ਕੋਸ਼ਿਸ਼ ਕੀਤੀ ਹੈ ਇੱਕ ਅਲੱਗ ਤਰ੍ਹਾਂ ਦੀ, ਕਿਉਂਕਿ ਆਮ ਆਪਣੇ ਇਲਾਕੇ ਦੇ ਵਿੱਚ ਜਿਹੜੀ ਖੁੰਭ ਦੀ ਖੇਤੀ ਨਹੀਂ ਹੁੰਦੀ ਤੇ ਉਹਨਾਂ ਨੇ ਖੁੰਭ ਦੀ ਖੇਤੀ ਹੈ ਜਿਹੜੀ ਉਹ ਪਿਛਲੇ ਸਾਲ ਸ਼ੁਰੂਆਤ ਕੀਤੀ ਸੀਗੀ। ਤੇ ਆਪਾਂ ਗੱਲਬਾਤ ਕਰਦੇ ਹਾਂ, ਇਸ ਵਾਰ ਦੂਜੀ ਵਾਰ ਫੇਰ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਤੇ ਵਧੀਆ ਹੁੰਗਾਰਾ ਮਿਲਿਆ ਉਹਨਾਂ ਨੂੰ, ਮਿਹਨਤ ਚੰਗੀ ਕਰਨੀ ਪਈ ਆ। ਤੇ ਆਮ ਆਪਣੇ ਲੋਕਾਂ ਦੇ ਜਿਹੜਾ ਪਰੰਪਰਾਗਤ ਖੇਤੀ ਤੋਂ ਇਲਾਵਾ ਜੇ ਹਟ ਕੇ ਆਪਾਂ ਕੋਈ ਖੇਤੀ ਕਰੀਏ ਤਾਂ ਅਕਸਰ ਆਪਾਂ ਨੂੰ ਮੇਲਿਆਂ ਤੋਂ ਵੀ, ਕਿਸਾਨ ਮੇਲਿਆਂ ਤੋਂ ਤੇ ਖੇਤੀਬਾੜੀ ਜਿਹੜੇ ਅਗਾਂਹ ਵਧੂ ਕਿਸਾਨ ਉਹਨਾਂ ਤੋਂ ਸੁਣਨ ਨੂੰ ਮਿਲਦਾ ਹੈ ਕਿ ਖੇਤੀ ਜਿਹੜੀ ਉਹ ਘਾਟੇ ਦਾ ਸੌਦਾ ਨਹੀਂ ਆ ਜੇ ਸਹੀ ਤਰੀਕੇ ਨਾਲ ਕੀਤੀ ਜਾਵੇ। ਤੇ ਮੇਰੇ ਨਾਲ ਬਾਈ ਮੌਜੂਦ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਹਾਡਾ ਕੀ ਨਾਮ ਹੈ, ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਦੱਸੋ।
ਬਾਈ ਜੀ ਸਤਿ ਸ਼੍ਰੀ ਅਕਾਲ, ਮੇਰਾ ਨਾਮ ਸੁਖਪ੍ਰੀਤ ਸਿੰਘ।
ਹੂੰ।
ਤੇ
ਕਿੰਨਾ ਪੜ੍ਹੇ ਹੋਏ ਹੋ ਸੁਖਪ੍ਰੀਤ, ਤੇ ਖੇਤੀਬਾੜੀ ਦਾ ਕਿੱਤੇ ਨਾਲ ਹੀ ਜੁੜੇ ਹੋਏ ਹੋ ਕਿ ਹੋਰ ਪਹਿਲਾਂ ਕੋਈ ਕੰਮ ਕਿੱਤੇ ਕਰਕੇ ਦੇਖੇ ਆ?
ਨਹੀਂ, ਖੇਤੀਬਾੜੀ ਨਾਲ ਜੁੜਿਆ ਹੋਇਆ ਜੀ, ਹੋਰ ਤਾਂ ਕੋਈ ਆਪਾਂ ਨਹੀਂ ਕੀਤਾ।
ਹੂੰ। ਪੜ੍ਹਾਈ ਕਿੱਥੋਂ ਤੱਕ ਕਰੀ ਆ?
ਪੜ੍ਹਾਈ ਤਾਂ ਮੈਂ ਜੀ ਬਹੁਤ ਘੱਟ ਕੀਤੀ ਹੈ, ਪੜ੍ਹਾਈ ਤਾਂ ਮੈਂ ਪੰਜ ਹੀ ਪੜ੍ਹਿਆ ਹੋਇਆ।
ਠੀਕ ਹੈ।
ਹਾਂ ਹਾਂ।
ਤੇ ਜਿਹੜਾ ਆਪਣੇ ਏਰੀਏ 'ਚ ਖੁੰਭ ਦਾ ਜ਼ਿਆਦਾ ਇਹ ਦੇਖਣ ਨਹੀਂ ਨੂੰ ਨਹੀਂ ਮਿਲਦਾ ਕਿਤੇ ਵੀ ਕਿਸੇ ਨੇ ਖੇਤੀ ਦੇ ਨਾਲ ਨਾਲ ਇਹ ਸਹਾਇਕ ਧੰਦਾ ਹੀ ਆਪਾਂ ਕੀਤਾ ਹੋਵੇ, ਤੇ ਤੁਹਾਡੇ ਦਿਮਾਗ 'ਚ ਕਿਵੇਂ ਆਇਆ, ਕਿਉਂਕਿ ਰਿਸਕੀ ਜਿਹਾ ਕੰਮ ਹੈ ਇਹ ਕਾਫੀ।
ਹੂੰ ਹੂੰ ਹਾਂ ਹਾਂ, ਇਹ ਨਾ ਵੀਰੇ ਇੱਕ ਕਾਫੀ ਦੋ ਸਾਲ ਪਹਿਲਾਂ ਦੀ ਗੱਲ ਹੈ ਇਹ। ਅਤੇ ਆਪਣੇ ਇੱਕ ਇੱਥੇ ਮੱਖੀਆਂ ਤੋਂ ਮੱਖੀਆਂ ਲੈ ਕੇ ਆਏ ਸੀ ਇੱਕ ਮੱਲੜੀ ਪਿੰਡ ਤੋਂ, ਭਿੰਦਰ ਨਾਮ ਆ ਉਸ ਮੁੰਡੇ ਦਾ।
ਹੂੰ ਹੂੰ।
ਅਤੇ ਅਸੀਂ ਪ੍ਰੋ ਜਦੋਂ ਮੈਂ ਵਿਹਲਾ ਹੁੰਦਾ ਸੀ, ਕਿਉਂਕਿ ਜ਼ਿਮੀਂਦਾਰ ਜਿਹੜਾ ਕਣਕ ਬੀਜ ਕੇ ਵਿਹਲਾ ਹੀ ਹੁੰਦਾ, ਕੋਈ ਵੀ ਜ਼ਿਮੀਂਦਾਰ ਹੈ, ਅਤੇ ਉਹਦਾ ਬਣ ਗਈ ਉਹਦਾ ਕਣਕ ਬੀਜਣ ਤੋਂ ਬਾਅਦ ਉਹ ਇੱਥੇ ਮੱਖੀਆਂ ਲੈ ਕੇ ਆਇਆ ਸੀ ਆਪਣੇ ਇੱਥੇ ਢਾਣੀ ਥੋੜ੍ਹੀ ਵਾਟੀ ਹੈ।
ਹੂੰ। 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 ਹੂੰ।
ਤਾਂ ਉਸ ਟਾਈਮ ਉਦੋਂ ਅਸੀਂ ਉੱਥੇ ਬਹਿ ਕੇ ਵਿਚਾਰ ਕਰਦੇ ਹੁੰਦੇ, ਕਈ ਕਈ ਗੱਲਾਂ ਦੇਖਦੇ ਅਸੀਂ ਮੋਬਾਇਲ ਦੇ ਉੱਤੇ।
ਹੂੰ।
ਮੋਬਾਇਲ ਦੇ ਉੱਤੇ ਜੇ ਆਪਾਂ ਸਿੱਖਣ ਨੂੰ ਤਾਂ ਆਪਾਂ ਨੂੰ ਬਹੁਤ ਕੁਛ ਮਿਲ ਰਿਹਾ।
ਬਿਲਕੁਲ ਬਿਲਕੁਲ।
ਹਾਂ, ਜੇ ਦੇਖਾਂਗੇ ਤਾਂ ਸਹੀ ਆਪਾਂ ਉਹਦਾ ਇਸਤੇਮਾਲ ਕਰਾਂਗੇ।
ਹੂੰ।
ਤਾਂ ਅਸੀਂ ਦੇਖਦੇ ਦੇਖਦੇ ਅਤੇ ਇੱਕ ਦਿਨ ਵਿਚਾਰ ਬਣਿਆ ਮੇਰਾ, ਮੈਂ ਉਹਨੂੰ ਦੱਸਿਆ ਭਿੰਦਰ ਨੂੰ, ਮੈਂ ਯਾਰ ਐਂ ਕਰਕੇ, ਅਤੇ ਉਹ ਕਹਿੰਦਾ ਯਾਰ ਬਹੁਤ ਵਧੀਆ ਖੇਤੀ ਹੈ ਕਹਿੰਦਾ ਇਹ, ਅਤੇ ਆਪਾਂ ਤੂੰ ਕਰ ਕਹਿੰਦਾ ਇਹ।
ਹੂੰ। ਹੂੰ। ਹੂੰ।
ਅਤੇ ਮੈਂ ਕਿਹਾ ਜੀ ਕਰ ਕਰਦਾ ਚਲੋ ਮੈਂ।
ਹੂੰ।
ਉਹੀ ਗੱਲ ਭਾਈ ਥੋੜ੍ਹੇ ਚਿਰ ਬਾਅਦ ਅਤੇ ਮੈਂ ਮੇਰਾ ਵੀ ਮਨ ਜਿਹਾ ਬਣ ਗਿਆ, ਮੈਂ ਚੱਲ ਆਪਾਂ ਕਰਾਂਗੇ ਖੇਤੀ।
ਹੂੰ।
ਤਾਂ ਸਿਰਸ ਆਪਣੇ ਬੜਾ ਗੁੜਾ ਬਲੋਕ ਦੇ ਵਿੱਚ ਏਡੀਓ ਹੈ, ਏਡੀਓ ਸਾਹਿਬ, ਅਤੇ ਮੈਂ ਉਹਨਾਂ ਕੋਲ ਇਹ ਗੱਲ ਜ਼ਿਕਰ ਕੀਤਾ ਵੀ ਮੈਂ ਕਰਕੇ ਮੈਂ ਖੁੰਬਾਂ ਦੀ ਖੇਤੀ ਕਰਨਾ ਚਾਹੁੰਦਾ, ਮੈਨੂੰ ਕੋਈ ਟ੍ਰੇਨਿੰਗ ਵਗੈਰਾ ਤੁਸੀਂ ਦੱਸੋ।
ਹੂੰ। ਹੂੰ। ਹੂੰ।
ਤਾਂ ਉਹਨਾਂ ਨੇ ਮੈਨੂੰ ਇਹਦੇ ਬਾਰੇ ਦੱਸਿਆ, ਕਹਿੰਦੇ ਤੁਸੀਂ, ਉਹਨਾਂ ਨੇ ਮੈਨੂੰ ਨੰਬਰ ਦਿੱਤਾ ਇੱਕ ਮੁਰਥਲੇ ਦੀ ਮੈਂ ਕਰਕੇ ਆਇਆ ਸੀ ਟ੍ਰੇਨਿੰਗ।
ਹੂੰ।
ਮੁਰਥਲੇ ਇਹਨਾਂ ਦਾ ਜਿਹੜਾ ਫਾਰ ਆਪਣੇ ਖੁੰਬ ਦੀ ਟ੍ਰੇਨਿੰਗ ਦਿੰਦੇ ਆ, ਉੱਥੇ ਬਹੁਤ ਵੱਡਾ ਇਹਨਾਂ ਦਾ ਉਹ ਹੈ ਸੈਂਟਰ।
ਹੂੰ। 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 ਹੂੰ।
ਤਾਂ ਮੈਂ ਉੱਥੋਂ ਮੁਰਥਲ ਤੋਂ ਇਹਦੀ ਟ੍ਰੇਨਿੰਗ ਕਰਕੇ ਆਇਆ ਸੀ।
ਹੂੰ।
ਮੈਨੂੰ ਇਹ ਟ੍ਰੇਨਿੰਗ ਪੰਜ ਦਿਨਾਂ ਦੀ ਹੈ।
ਕਿੰਨੇ ਦਿਨ ਦੀ ਟ੍ਰੇਨਿੰਗ ਸੀ? ਹੂੰ।
ਹਾਂ, ਉਹਨਾਂ ਨੇ ਮੈਨੂੰ ਨੰਬਰ ਦਿੱਤਾ ਅਤੇ ਮੈਂ ਉਹਨਾਂ ਨਾਲ ਕੰਟੈਕਟ ਕਰਕੇ ਅਤੇ ਇਹਦੀ ਮੰਨ ਕੇ ਚੱਲੋ ਮੈਂ ਟ੍ਰੇਨਿੰਗ ਕਰਿਆ ਸੀਗਾ, ਅਪ੍ਰੈਲ ਦੇ ਵਿੱਚ ਟ੍ਰੇਨਿੰਗ ਹੋਈ ਸੀ।
ਹੂੰ। ਹੂੰ।
ਅਤੇ ਉਸ ਤੋਂ ਬਾਅਦ ਯਾਨੀ ਕਿ ਅਪ੍ਰੈਲ ਤੋਂ ਬਾਅਦ ਫਿਰ ਮੈਂ ਚਾਰ ਪੰਜ ਮਹੀਨੇ ਵਿਹਲਾ ਹੀ ਰਿਹਾ।
ਹੂੰ।
ਫਿਰ ਆਪਾਂ ਜਦੋਂ ਮੰਨ ਕੇ ਚੱਲ ਇਹਦੀ ਨੌਵੇਂ ਮਹੀਨੇ ਦੇ ਵਿੱਚ ਨੌ ਸਟਾਰਟਿੰਗ ਕੀਤੀ ਸੀ, ਯਾਨੀ ਕਿ ਨੌਵੇਂ ਮਹੀਨੇ ਦੇ ਸੀਜ਼ਨ ਲਈ, ਹਾਂ, ਜਿਹੜੀ ਸੀਜ਼ਨ ਲਈ ਸ਼ੁਰੂ- ਸ਼ੁਰੂਆਤ ਹੁੰਦੀ ਹੈ।
ਸੀਜ਼ਨ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ। ਹੂੰ। ਹੂੰ।
ਵੈਸੇ ਤਾਂ ਜਦੋਂ ਆਪਾਂ ਗਰਮੀ ਚਲਾਵਾਂਗੇ ਉਹ ਤਾਂ ਟੈਂਪਰੇਚਰ ਹਾਈ ਹੁੰਦਾ, ਉਹ ਤਾਂ ਹੁੰਦੀ ਨਹੀਂ ਹੈ।
ਹੂੰ।
ਤਾਂ ਮੈਂ ਨੌਵੇਂ ਮਹੀਨੇ ਦੇ ਵਿੱਚ ਇਹਦੀ ਨੌਵੇਂ ਮਹੀਨੇ ਦੀ ਵੀਹ ਤਰੀਕ ਨੂੰ ਤੇ ਯਾਨੀ ਕਿ ਤੂੜੀ ਭਿਉਣੀ ਭਿਉਣੀ ਸੀ ਚੌਵੀ ਘੰਟੇ, ਅੜਤਾਲੀ ਘੰਟੇ ਤੂੜੀ ਭਿਉਂ ਕੇ, ਉਦੋਂ ਬਾਅਦ ਵਿੱਚ ਇਹਦੇ ਮਟੀਰੀਅਲ ਪਾ ਕੇ ਆਪਾਂ ਤੇ ਪਿਛਲੇ ਸਾਲ ਯਾਨੀ ਕਿ ਕੰਪੋਸਟ ਇਹਦੀ ਤਿਆਰ ਕਰ ਲਈ ਸੀ।
ਹੂੰ। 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 ਹੂੰ।
ਉਹਦੇ ਬਾਅਦ ਇੱਕ ਮਹੀਨੇ ਦਾ ਇਹਦਾ ਅ, ਤੂੜੀ ਜਿਹੜਾ ਆਪਾਂ ਕੰਪੋਸਟ ਬਣਾਉਂਦੇ ਆ, ਇੱਕ ਮਹੀਨੇ ਦਾ ਉਹਦਾ ਪ੍ਰੋਸੈਸ ਲੰਮਾ।
ਹੂੰ।
ਇੱਕ ਮਹੀਨਾ ਯਾਨੀ ਕਿ ਆਪਾਂ ਨੂੰ ਤੂੜੀ ਗਾਲ ਕੇ ਉਹਦੇ ਵਿੱਚ ਉਹਦੀਆਂ ਪਲਟਾਈਆਂ ਦੇਣੀਆਂ ਪੈਂਦੀਆਂ, ਯਾਨੀ ਕਿ ਅੱਠ ਪਲਟਾਈਆਂ ਆਉਂਦੀਆਂ, ਤਾਂ ਅੱਠ ਪਲਟਾਈਆਂ ਦੇ ਕੇ ਇੱਕ ਮਹੀਨੇ ਦਾ ਪ੍ਰੋਸੈਸ ਹੈ।
ਹੂੰ। ਹੂੰ।
ਫਿਰ ਮੈਂ ਉਹਦਾ ਮੁਰਥਲ ਤੋਂ ਬੀਜ ਲਿਆ ਕੇ ਦਿੱਲੀ ਤੋਂ, ਤੇ ਬੀਜ ਲਿਆ ਕੇ ਮੈਂ ਉਹਦੇ ਵਿੱਚ ਯਾਨੀ ਕਿ ਮਿਕਸ ਕਰਕੇ ਤੇ ਬੀਜਤੀ ਸੀ।
ਹੂੰ। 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 ਹੂੰ।
ਤੇ ਪਿਛਲੇ ਵਾਰ ਯਾਨੀ ਕਿ ਮੈਨੂੰ ਇਹਦਾ ਚੰਗਾ ਰਿਸਪੌਂਸ ਨਹੀਂ ਮਿਲਿਆ, ਕਿਉਂਕਿ ਮੈਂ ਤੂੜੀ ਵਾਲੀ ਸ਼ੈੱਡ ਦੇ ਵਿੱਚ ਲਾਈ ਸੀ, ਉਹਦੀਆਂ ਯਾਨੀ ਕਿ ਦੀਵਾਰਾਂ ਸੀਗੀਆਂ, ਆਪਣੇ ਤੂੜੀ ਵਾਲੇ ਜਿਹੜੇ ਹੁੰਦੇ ਆ ਉਹਦੇ ਦੀਵਾਰਾਂ ਸੀਗੀਆਂ, ਦੀਵਾਰਾਂ ਜਿਵੇਂ ਕੰਧਾਂ ਕਹਿੰਦੇ ਆਪਾਂ ਪੰਜਾਬੀ ਦੇ ਵਿੱਚ, ਕਿ ਉਹ ਤੇ ਉਹਦੇ ਵਿੱਚ ਇਹਨੂੰ ਹਿਊਮਿਡਿਟੀ ਨਹੀਂ ਮਿਲੀ ਜਿਹੜੀ ਹਿਊਮਿਡਿਟੀ ਇਹਨੂੰ ਚਾਹੀਦੀ ਹੈ।
ਹੂੰ। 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 ਹੂੰ।
ਜਿਹੜੀ ਹਿਊਮਿਡਿਟੀ ਉਹਨੂੰ ਨੱਬੇ ਤੋਂ ਪਲੱਸ ਚਾਹੀਦੀ ਹੈ, ਪਚਾਸੀ ਤੋਂ ਪਲੱਸ ਚਾਹੀਦੀ ਹੈ, ਜਿਹੜੀ ਉਹ ਹਿਊਮਿਡਿਟੀ ਉਹਦੇ ਵਿੱਚ ਇਹਨੂੰ ਮਿਲੀ ਨਹੀਂ ਖੁੰਭ ਨੂੰ।
ਹੂੰ।
ਤੇ ਪਿਛਲੀ ਵਾਰ ਮੈਨੂੰ ਕੀ ਯਾਨੀ ਕਿ ਇਹ 'ਚੋਂ ਲੋਸ ਮਿਲਿਆ ਸੀ।
ਹੂੰ। ਹੂੰ।
ਫਿਰ ਮੈਂ ਕਿਹਾ ਮੈਨੂੰ ਕਈ ਬੰਦੇ ਕਹਿੰਦੇ ਵੀ ਉਹ ਕਰੋ ਤੁਸੀਂ,
ਹੌਸਲਾ ਜਿਹਾ ਨਹੀਂ ਡਿੱਗਿਆ ਵੀ ਯਾਰ ਇੰਨੇ ਵੀ ਮੋਬਾਈਲ ਤੇ ਜਿਹੜੀਆਂ ਚੀਜ਼ਾਂ ਆਪਾਂ ਦੇਖਦੇ ਆ, ਉਹ ਕਾਫੀ ਲੋਕ ਆ ਜਿਹੜੇ ਮਿਹਨਤ ਤਾਂ ਹੁੰਦੀ ਹੈ ਬੰਦੇ ਨੂੰ, ਉਹ ਇਧਰੋਂ ਉਧਰੋਂ ਪੂਰਾ ਸਿੱਖ ਕੇ ਉਹ ਕਰਨਾ ਹੁੰਦਾ ਇੱਕ ਕੰਮ ਦਾ ਪਰਫੈਕਟ ਤਰੀਕੇ ਨਾਲ, ਤਾਂ ਉਹਨੂੰ ਕਾਮਯਾਬੀ ਮਿਲ ਜਾਂਦੀ ਹੈ।
ਹੌਸਲਾ ਹਾਂ। ਹੂੰ।
ਤੇ ਉਹ ਮੋਬਾਈਲ ਤੇ ਤਾਂ ਆਪਾਂ ਨੂੰ ਵਧੀਆ ਲੱਗਦਾ, ਪਰ ਜਦੋਂ ਕਰਦੇ ਆ ਉਦੋਂ ਪਤਾ ਲੱਗਦਾ ਹੈਗਾ ਵੀ।
ਬਹੁਤ ਵਧੀਆ। ਹਾਂ, ਪ- ਕਰਦੇ ਆ ਜਦੋਂ ਮੈਂ ਬਹੁਤ ਮਿਹਨਤ ਕੀਤੀ ਉਹਦੇ ਵਿੱਚ।
ਹੂੰ।
ਗੱਲ ਕਰ ਉਹ ਮੈਨੂੰ ਪੂਰਾ ਪ੍ਰੋਪਰ ਪਤਾ ਨਹੀਂ ਸੀ, ਧਿਆਨ ਨਹੀਂ ਸੀ।
ਹੂੰ।
ਫਿਰ ਮੈਂ ਕਿਹਾ ਵੀ ਇਹ ਚ
ਕੀ ਕਮੀਆਂ ਰਹੀਆਂ, ਫਿਰ ਕੀ ਕੁਝ ਸਿੱਖਿਆ ਉਹਨਾਂ ਉਹਨਾਂ ਚੀਜ਼ਾਂ ਤੋਂ?
ਉਹਨਾਂ 'ਚੋਂ ਬਹੁਤ ਕੁਝ ਸਿੱਖਿਆ ਮੈਨੂੰ, ਯਾਨੀ ਕਿ ਬਹੁਤ ਘੱਟ ਖੁੰਬ ਹੋਈ ਮੇਰੀ ਉਹ, ਜਿੰਨਾ ਮੇਰੇ ਯਾਨੀ ਕਿ ਉਹ ਕੀਤਾ ਸੀ ਮੈਂ ਲਾਇਆ ਸੀ ਲਾਗਤ ਤੋਂ ਬਹੁਤ ਜ਼ਿਆਦਾ ਘੱਟ ਹੋਈ ਉਹ ਮਸ਼ਰੂਮ।
ਹੂੰ ਹੂੰ
ਤੇ ਫਿਰ ਮੈਂ ਉਹਦੇ ਵਿੱਚ ਦੇਖਿਆ ਵੀ ਆਪਣੇ ਕੋਲ ਕੀ ਕਮੀਆਂ ਰਹੀਆਂ ਇਹਦੇ ਵਿੱਚ।
ਹੂੰ।
ਫਿਰ ਮੈਂ ਕਮੀਆਂ ਪੜ੍ਹੀਆਂ, ਫਿਰ ਕਈ ਡਾਕਟਰਾਂ ਨਾਲ ਮਿਲਿਆ ਵੀ ਮੈਂ, ਗੱਲਬਾਤ ਵੀ ਕਰੀ, ਯਾਨੀ ਕਿ ਮੈਂ ਲੁਧਿਆਣਾ ਤੱਕ ਯੂਨੀਵਰਸਿਟੀ ਤੱਕ ਵੀ ਮੇਰੇ ਕੋਲ ਨੰਬਰ ਆ ਸਾਰੇ ਡਾਕਟਰਾਂ ਦੇ, ਤੇ ਆਪਣੇ ਮੁਰਥਲ ਵੀ, ਤੇ ਅ, ਯਾਨੀ ਕਿ ਸਾਰੇ ਡਾਕਟਰਾਂ ਨਾਲ ਗੱਲਬਾਤ ਕਰਕੇ ਫਿਰ ਮੈਨੂੰ ਪਤਾ ਲੱਗਿਆ ਵੀ ਇਹਦੇ ਵਿੱਚ ਪਿਛਲੀ ਵਾਰ ਮੇਰੇ ਚੋਂ ਹਿਊਮਿਡਿਟੀ ਨਹੀਂ ਬਣੀ।
ਹੂੰ। ਹੂੰ ਹੂੰ। ਹੂੰ।
ਮੀਟਰ ਵੀ ਲੱਗਿਆ ਹੋਇਆ ਸੀ, ਮੈਨੂੰ ਵੀ ਪਤਾ ਚੱਲ ਗਿਆ ਸੀ ਵੀ ਹਿਊਮਿਡਿਟੀ ਨਹੀਂ ਬਣ ਰਹੀ।
ਹੂੰ।
ਫਿਰ ਮੈਂ ਕਿਹਾ ਵੀ ਦੇਖਦੇ ਆਂ ਪ੍ਰੋਸੈਸ।
ਕਿੰਨਾ ਕੁ ਟੈਂਪਰੇਚਰ ਕਿੰਨਾ ਜਾਣਾ ਚਾਹੀਦਾ ਵੈਸੇ ਤਾਂ?
ਇਹਦਾ ਟੈਂਪਰੇਚਰ ਜੀ ਮੰਨ ਕੇ ਚਲੋ ਜਦੋਂ ਤੱਕ ਸਪਾਉਣਾ ਇਹਦੇ ਵਿੱਚ ਆਪਾਂ ਰਨ ਕਰਾਉਣੇ ਆ ਵੀ, ਯਾਨੀ ਕਿ ਆਪਾਂ ਸਪਾਉਣ ਇਹਦੇ ਵਿੱਚ ਫਲਾਉਣਾ, ਉਹ ਤਾਂ ਮੰਨ ਕੇ ਚਲੋ ਇਹਦਾ ਟੈਂਪਰੇਚਰ ਚਾਹੀਦਾ ਬਾਈ ਤੋਂ ਤੇਈ ਦਾ।
ਹੂੰ। ਹੂੰ। ਹੂੰ ਹੂੰ
ਜਦੋਂ ਆਪਣਾ ਸਪਾਉਣ ਪੂਰਾ ਰਨ ਹੋ ਗਿਆ ਇਹਦੇ ਵਿੱਚ, ਫਿਰ ਜਦੋਂ ਨੀਚੇ ਤੋਂ ਯਾਨੀ ਕਿ ਜਰਮੀਨੇਟ ਹੁੰਦੇ ਆ, ਵੀ ਯਾਨੀ ਕਿ ਪੈਨ ਹੈਡ ਬਣਦੇ ਆ ਜਿਹੜੇ, ਉਸ ਟਾਈਮ ਆਪਣਾ ਟੈਂਪਰੇਚਰ ਇਹ ਤੋਂ ਚਾਹੀਦਾ ਯਾਨੀ ਕਿ ਵੀਹ ਤੋਂ ਘੱਟ ਘੱਟ, ਪੰਦਰਾਂ ਤੋਂ ਵੀਹ ਦੇ ਵਿਚਾਲੇ ਚਾਹੀਦਾ, ਯਾਨੀ ਕਿ ਸੋਲਾਂ ਸਤਾਰਾਂ ਦਾ ਟੈਂਪਰੇਚਰ ਇਹਦੇ ਵਿੱਚ ਚਾਹੀਦਾ ਆਪਾਂ ਨੂੰ।
ਹੂੰ। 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 ਹੂੰ ਹੂੰ
ਤਾਂ ਟੈਂਪਰੇਚਰ ਹੀ ਇਹਦੇ ਵਿੱਚ ਮੇਨਟੇਨ ਰੱਖਣ ਦੀ ਬਹੁਤ ਵੱਡੀ ਉਹ ਹੈ।
ਹੂੰ।
ਜੇ ਆਪਾਂ ਟੈਂਪਰੇਚਰ ਇਹਦਾ ਵਿਗੜ ਗਿਆ ਤਾਂ ਹਾਂ।
ਮਤਲਬ ਜੇ ਵੱਧ ਘਟ ਗਿਆ ਤਾਂ ਉੱਥੇ ਹੀ
ਉੱਥੇ ਆਪਣਾ ਸਾਰਾ ਦਾ ਸਾਰਾ ਫਰੈਸ਼ ਜਿਹੜਾ ਹੈ ਕਿ ਖਰਾਬ ਹੋ ਜਾਊਗਾ।
ਹੂੰ ਹੂੰ। ਇੱਕ ਫੰਗਸ ਟਾਈਪ ਕਹਿ ਦਿੰਦੇ ਆ ਹਨਾ ਵੀ ਇਹ ਜਿਹੜੀ ਖੇਤੀ ਹੈ ਇਹ ਇਹ ਕਹਿੰਦੇ ਘੰਟਿਆਂ ਦੇ ਹਿਸਾਬ ਨਾਲ ਹੀ ਖਰਾਬ ਵੀ ਹੋ ਜਾਂਦੀ ਹੈ ਜੇ ਨਾ ਟਾਈਮ ਟੂ ਟਾਈਮ।
ਹਾਂ, ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ। ਇਹ ਜੇ ਨਹੀਂ ਸੰਭਾਲਾਂਗੇ ਤਾਂ ਇਹ ਉਹਦੀ ਬਹੁਤ ਜ਼ਿਆਦਾ ਖਰਾਬ ਹੋ ਜਾਏਗੀ। ਆਪਣਾ ਟੈਂਪਰੇਚਰ ਵੱਧ ਗਿਆ ਤਾਂ ਤਾਂ ਵੀ ਖਰਾਬ ਹੋ ਜੂ, ਜੇ ਘਟ ਗਿਆ ਫਿਰ ਵੀ ਦਿੱਕਤ ਆ ਜਾਂਦੀ ਹੈ।
ਤਾਂ ਵੀ ਖਰਾਬ ਹੈ। ਹੂੰ।
ਇਹ 'ਚ ਯਾਨੀ ਕਿ ਬਿਮਾਰੀਆਂ ਬਹੁਤ ਆਉਂਦੀਆਂ, ਜਿਵੇਂ ਗ੍ਰੀਨ ਮੋਡ ਹੋ ਗਿਆ, ਯੈਲੋ ਮੋਡ ਹੋ ਗਿਆ, ਵਾਈਟ ਮੋਡ ਹੋ ਗਿਆ, ਕਈ ਮੋਡ ਹੁੰਦੇ ਇਹਦੇ ਵਿੱਚ। ਉਹ ਸਾਨੂੰ ਟ੍ਰੇਨਿੰਗ ਦੇ ਵਿੱਚ ਦੱਸਿਆ ਵੀ ਸੀ ਉਦੋਂ।
ਅਤੇ ਜੇ ਉਹ ਆਪਾਂ ਨਾ ਧਿਆਨ ਰੱਖਾਂਗੇ ਤਾਂ ਆਪਣਾ ਸਾਰੇ ਸਾਰਾ ਫੰਗਸ ਚੱਕਿਆ ਜਾਂਦਾ।
ਹੂੰ ਹੂੰ।
ਹਾਂ, ਇਹ ਇੱਕ ਨਾ ਇੱਕ ਆਪਣੀ ਜਿਹੜੀ ਫੰਗ ਇਹ ਜਿਹੜੇ ਇਹਦਾ ਬੀਜ ਹੁੰਦਾ, ਉਹ ਇਹਦਾ ਕਣਕ ਦੇ ਦਾਣਿਆਂ ਦੇ ਉੱਪਰ ਫੰਗਸ ਲਾਈ ਹੁੰਦੀ ਹੈ ਵਾਈਟ ਵਾਈਟ।
ਅੱਛਾ ਅੱਛਾ।
ਹਾਂ, ਜਦੋਂ ਆਪਾਂ ਇਹਦੇ
ਤੇ ਕੀ ਹਿਸਾਬ ਕਿਤਾਬ ਮਿਲ ਜਾਂਦੀ ਹੈ, ਕਿਲੋ ਦੇ ਹਿਸਾਬ ਨਾਲ ਮਿਲਦੀ ਹੈ ਜਾਂ ਕਿਵੇਂ ਪੈਕਟ ਹੁੰਦੇ ਆ?
ਜਿਹੜਾ ਬੀਜ ਹੈ ਜੀ, ਉਹ ਬੀਜ ਇਹਦਾ ਮੰਨ ਕੇ ਚੱਲੋ ਤੁਸੀਂ ਪਚਾਸੀ ਰੁਪਏ ਕਿੱਲੋ ਮਿਲਦਾ ਆਪਾਂ ਨੂੰ ਇੱਕ ਕਿੱਲੋ, ਯਾਨੀ ਕਿ ਆਪਣੀ ਇੱਕ ਕੁਆਂਟਲ ਕੰਪੋਸਟ ਆਪਾਂ ਤਿਆਰ ਕੀਤੀ ਆ ਤਾਂ ਉਹਦੇ ਵਿੱਚ ਇੱਕ ਕਿੱਲੋ ਬੀਜ ਪੈਂਦਾ ਇੱਕ, ਹਾਂ, ਕਿੱਲੋ ਤੋਂ ਸਵਾ ਕਿੱਲੋ।
ਹੂੰ ਹੂੰ ਹੂੰ। ਇੱਕ ਮਿੰਟ। ਤੇ ਆਹ ਸ਼ੈੱਡ ਕਿੰਨੇ ਬਾਈ ਕਿੰਨੇ ਦਾ ਹੈ ਤੇ ਕਿੰਨੇ ਤੁਸੀਂ ਆਹ ਜਿਹੜਾ ਲੇਅਰ ਕਿੰਨੇ ਬਣਾ ਸਕਦੇ ਹੋ, ਕਿਸ ਤਰ੍ਹਾਂ ਦਾ ਹੁੰਦਾ?
ਇਹ ਵੀਰ ਜੀ ਆਪਣਾ ਤਾਂ ਇਹ ਸ਼ੈੱਡ ਯਾਨੀ ਕਿ ਆਪਾਂ ਨੂੰ ਪਿਛਲੇ ਸਾਲ ਘਾਟਾ ਪਿਆ ਸੀਗਾ, ਤਾਂ ਐਤਕੀ ਵੀ ਮੈਂ ਕਿਹਾ ਕਦੇ ਪਰਮਾਤਮਾ ਵੀ ਆਪਾਂ ਨੂੰ ਐਤਕੀ ਵੀ ਨਾ ਕਦੇ ਵੀ ਘਾਟਾ ਪੈ ਜੇ, ਇਸ ਕਰਕੇ ਮੈਂ ਵੀਹ ਬਾਈ ਪੰਜਾਹ ਦਾ ਸ਼ੈੱਡ ਹੀ ਬਣਾਇਆ।
ਹੂੰ ਹੂੰ
ਨਹੀਂ ਤਾਂ ਮਨ ਤਾਂ ਬਹੁਤ ਕਰਦੇ ਮੇਰਾ, ਅਗਲੀ ਵਾਰ ਤਾਂ ਮੈਂ ਹੋਰ ਵੱਡਾ ਕਰੂੰਗਾ।
ਹੂੰ ਹੂੰ
ਬਹੁਤ ਮਨ ਤਾਂ ਮੇਰਾ ਬਹੁਤ ਕਰਦਾ ਸੀ ਮੈਂ ਵੱਡਾ ਸ਼ੈੱਡ ਕਰਾਂ, ਕਿਉਂਕਿ ਮੈਨੂੰ ਪਿਛਲੀ ਵਾਰ ਘਾਟਾ ਪਿਆ ਸੀ, ਫਿਰ ਮੈਨੂੰ ਐਤਕੀ ਮਨ ਨਹੀਂ ਉਹ ਮੇਰਾ ਡਾਵਾਂ ਡੋਲ ਹੋ ਰਿਹਾ ਸੀ ਵੀ ਪਿਛਲੇ ਵਾਰ ਵਾਂਗੂ ਐਤਕੀ ਵੀ ਨਾ ਕਦੇ ਲੋਸ ਹੋਇਆ ਜੀ, ਤਾਂ ਤਾਂ ਕਰਕੇ ਮੈਂ ਐਤਕੀ ਵੀਹ ਬਾਈ ਪੰਜਾਹ ਦਾ ਸ਼ੈੱਡ ਬਣਾਇਆ।
ਹੂੰ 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 ਹੂੰ
ਇਹ ਬਹੁਤ ਵਧੀਆ ਖੁੰਭ ਹੋਈ ਹੈ ਮੇਰੀ ਅੱਜ ਪਹਿਲਾਂ।
ਹੂੰ। ਠੀਕ ਹੈ। ਕਿਹੜੇ ਮਹੀਨੇ 'ਚ ਇਹ, ਨੌਵੇਂ 'ਚ ਦੱਸਦੇ ਤੁਸੀਂ, ਦਸਵੇਂ 'ਚ ਲਾਈ ਸੀ?
ਹਾਂ ਜੀ, ਇਹ ਨੌਵੇਂ ਮਹੀਨੇ ਦੀ ਆਪਾਂ ਯਾਨੀ ਕਿ ਵੀਹ ਕੁ ਤਰੀਕ ਨੂੰ ਲਾਈ ਸੀ।
ਹਾਂ, ਤੇ ਕਿੰਨੇ ਟਾਈਮ 'ਚ ਇਹ ਪਹਿਲੀ ਜਿਹੜੀ ਤਿਆਰ ਹੋ ਜਾਂਦੀ ਹੈ ਫਸਲ?
ਇਹ ਜੇ ਆਪਾਂ ਪੂਰਾ ਪ੍ਰੋਪਰ ਇਹਦਾ ਦੱਸੀਏ ਤਾਂ ਦੋ ਮਹੀਨੇ ਲੱਗ ਜਾਂਦੇ, ਯਾਨੀ ਕਿ ਆਪਾਂ ਅੱਜ ਜੇ ਤੂੜੀ ਭਿਉਂਤੀ ਹੈ ਨਾ ਇਹਦੀ ਤਾਂ ਪੂਰੇ ਦੋ ਮਹੀਨੇ, ਕਿਉਂਕਿ ਆਪਣਾ ਇੱਕ ਕੁਆਂਟ ਇੱਕ ਮਹੀਨਾ ਤਾਂ ਆਪਣਾ ਤੂੜੀ 'ਤੇ ਗਾਲਣ 'ਤੇ ਪ੍ਰੋਸੈਸ ਚੱਲਦਾ ਇਹਦਾ, ਜਿਹੜੀ ਆਪਾਂ ਕੰਪੋਸਟ ਕਹਿੰਦੇ ਹਾਂ ਉਹਨੂੰ, ਤੂੜੀ ਨੂੰ ਜਿਹੜੀ ਗਾਲਦੇ ਹਾਂ ਆਪਾਂ
ਹੂੰ ਹੂੰ ਹੂੰ। ਨੌਵੇਂ ਤੋਂ ਪਹਿਲਾਂ ਜਾਂ ਨੌਵੇਂ 'ਚ ਹੀ ਸ਼ੁਰੂਆਤ ਕਰਨੀ ਪੈਂਦੀ?
ਨੌਵੇਂ 'ਚ ਹੀ ਸ਼ੁਰੂਆਤ ਕਰਦੇ ਹਾਂ ਫਿਰ ਇਹਦੀ ਦ-
ਹੂੰ, ਯਾਨੀ ਕਿ ਗਿਆਰ੍ਹਵੇਂ ਜਾਂ ਬਾਰ੍ਹਵੇਂ ਮਹੀਨੇ 'ਚ, ਬਾਰ੍ਹਵੇਂ ਮਹੀਨੇ 'ਚ ਕਹੀਏ ਆਪਾਂ ਤਾਂ।
ਹਾਂ, ਆਪਣੀ ਇਹ ਗਿਆਰ੍ਹਵੇਂ ਮਹੀਨੇ ਦੇ ਵਿੱਚ ਉੱਗਣਾ ਸਟਾਰਟ ਹੋ ਜਾਂਦੀ ਹੈ, ਯਾਨੀ ਕਿ ਆਪਣਾ ਇੱਕ ਮਹੀਨਾ ਤਾਂ ਉਹ ਹੋ ਗਿਆ ਕੰਪੋਸਟ ਦਾ, ਜੇ ਆਪਾਂ ਇੱਕ ਮਹੀਨਾ ਤਾਂ ਉਹਦਾ ਪ੍ਰੋਸੈਸ ਹੁੰਦਾ ਜਦੋਂ ਅਠਾਈ ਪਲਟਾਈਆਂ ਆਹ ਅੱਠ ਪਲਟਾਈਆਂ ਦੇਣੀਆਂ ਪੈਂਦੀਆਂ ਸੋਰੀ, ਤਾਂ ਉਦੋਂ ਬਾਅਦ ਯਾਨੀ ਕਿ ਜਦੋਂ ਆਪਾਂ ਇਹਦੇ ਵਿੱਚ ਸਪੌਣ ਪਾ ਤਾ, ਸਪੌਣ ਇਹਦੇ ਬੀਜ ਨੂੰ ਕਹਿੰਦੇ ਆ, ਜਿਹੜਾ ਬੀਜ ਹੁੰਦਾ, ਤਾਂ ਉਹਦੇ ਵਿੱਚ ਆਪਾਂ ਨੂੰ ਇੱਕ ਮਹੀਨਾ ਖੁੰਬ ਉੱਗਣ 'ਤੇ ਤਿਆਰ 'ਤੇ ਲੱਗ ਜੂਗਾ, ਯਾਨੀ ਕਿ ਉਹ ਜਾਲਾ ਜਿਹੜਾ ਫੈਲਦਾ ਉਹ ਇੱਕ ਮਹੀਨਾ ਖਾ ਜਾਂਦਾ।
ਹੂੰ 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 ਹੂੰ। ਇੱਕ ਮਹੀਨੇ 'ਚ ਤਿਆਰ ਹੋ ਜਾਂਦੀ ਹੈ ਇਹ ਜਿਹੜੀ ਖੁੰਬ ਹੈਗੀ।
ਹਾਂ, ਇੱਕ ਮਹੀਨੇ ਦੇ ਵਿੱਚ ਤਿਆਰ ਹੋ ਜਾਂਦੀ ਹੈ।
ਹੂੰ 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 ਹੂੰ। ਤੇ ਇਹ ਜਦੋਂ ਆਪਾਂ ਮੰਨ ਲਾ ਵੀ ਇਹ ਜਿਹੜਾ ਤਿਆਰ ਹੋ ਗਿਆ, ਜਿਵੇਂ ਤੁਸੀਂ ਤੁਹਾਨੂੰ ਦਿਖਾ ਦਈਏ ਵੀ ਆਹ ਆਹ ਤਿਆਰ ਹੋ ਗਈ ਜਿਵੇਂ, ਇਹਨੂੰ ਆਪਾਂ ਪੱਟ ਲਿਆ, ਫਿਰ ਆਸੇ-ਪਾਸੇ ਇਹ ਮੰਨ ਲਾ ਵੀ ਹੋਰ ਉੱਗਦੀਆਂ ਰਹਿੰਦੀਆਂ ਹੈਗੀਆਂ।
ਅਤੇ ਹੂੰ ਹੂੰ ਹਾਂ ਹਾਂ ਜਿਵੇਂ ਆਹ ਦੇਖੋ ਤੁਸੀਂ, ਜਿਵੇਂ ਪਹਿਲਾਂ ਫਲੈਸ਼ ਆਪਣਾ ਇਹ ਬਹੁਤ ਸੋਹਣੇ ਆਏ ਸੀ, ਆਹ ਨੀਚੋਂ ਆਹ ਦੇਖ ਹੋਰ ਆਈ ਜਾਂਦੇ ਪੈਨ ਹੈਡ ਇਹਦੇ, ਆਹ ਦੇਖੋ ਸਾਹਮਣੇ।
ਹੂੰ ਹੂੰ ਹੂੰ। ਠੀਕ ਹੈ।
ਹਾਂ ਹਾਂ ਇਹ ਤਾਂ ਪਹਿਲਾਂ ਤਾਂ ਬਹੁਤ
ਤੇ ਇਹ ਇੱਕ ਲਿਫਾਫੇ 'ਚੋਂ ਜੇ ਆਪਾਂ ਗੱਲ ਕਰੀਏ ਤਾਂ ਕਿੰਨੀ ਕਿੰਨਾ ਕੁ ਜਿਹੜਾ ਪੈਦਾਵਾਰ ਹੋ ਜਾਂਦੀ ਹੈ?
ਇੱਕ ਲਿਫਾਫੇ ਦੇ ਵਿੱਚੋਂ ਇਹ ਦੋ ਤੋਂ ਢਾਈ ਕਿੱਲੋ ਪੈਦਾਵਾਰ ਹੋ ਜਾਂਦੀ, ਯਾਨੀ ਕਿ ਆਪਣਾ ਦਸ ਕਿੱਲੋ ਲਿਫਾਫਾ ਤਾਂ ਦੋ ਤੋਂ ਢਾਈ ਕਿੱਲੋ ਇੱਕ ਪੈਦਾਵਾਰ।
ਅੱਛਾ, ਹੁਣ ਇਹ ਫਿਰ ਤੁਹਾਨੂੰ ਪਤਾ ਲੱਗ ਜਾਂਦਾ ਵੀ ਇਹਨੇ ਇੰਨਾ ਕੁ ਆਪਾਂ ਨੂੰ ਮਿਲ ਗਿਆ ਇਹਦੇ ਚੋਂ, ਤੇ ਫਿਰ ਚੱਕ ਦਿੰਦੇ ਉਹਨੂੰ, ਜਾਂ ਕਿਹੜੇ ਮਹੀਨੇ ਤੱਕ ਚੱਲਦਾ?
ਇਹ ਯਾਨੀ ਕਿ ਹੁਣ ਤਾਂ ਟੈਂਪਰੇਚਰ 'ਤੇ ਹੈ ਜੀ ਇਹ ਆਪਣਾ, ਜਦੋਂ ਟੈਂਪਰੇਚਰ ਆਪਣਾ ਜਦੋਂ ਵੱਧ ਗਿਆ ਆਪਣਾ, ਯਾਨੀ ਕਿ ਇਹ ਮਾਰਚ ਤੱਕ ਚੱਲੂਗਾ, ਯਾਨੀ ਕਿ ਆਪਣਾ ਜਿਵੇਂ ਆਪਾਂ ਮਾਰਚ ਗਰਮੀ ਦਾ, ਹਾਂ, ਉਦੋਂ ਬਾਅਦ ਤਾਂ ਸਾਰੀ ਦੀ ਸਾਰੀ ਜੇ ਖੁੰਬ ਆਪਣੀ ਉੱਗੀ ਵੀ ਖੜੀ ਹੈ ਨਾ ਤਾਂ ਖਰਾਬ ਹੋ ਜੂਗੀ ਮਾਰਚ ਦੇ ਵਿੱਚ ਜਦੋਂ ਗਰਮੀ ਜ਼ਿਆਦਾ ਪੈ ਗਈ।
ਹੂੰ। ਉਹ ਤੋਂ ਬਾਅਦ ਗਰਮੀ ਦਾ ਸੀਜ਼ਨ ਸ਼ੁਰੂ ਹੋ ਜਾਂਦਾ। ਹੂੰ। ਤਾਂ ਵੀ ਖਰਾਬ ਹੋ ਜਾਊਗੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਹੁਣ ਤੱਕ ਮੰਨ ਲਾ ਵੀ ਤੁਸੀਂ ਫਿਰ ਇਹਦੀ ਆਪਾਂ ਬਾਜ਼ਾਰ ਮੰਡੀਕਰਨ ਕਹੀਏ ਵੀ ਕਿੱਥੇ ਹੁੰਦਾ?
ਇਹਦਾ ਮੰਡੀਕਰਨ ਦਾ ਜੀ ਆਪਣਾ ਲੋਕਲ ਹੀ ਵਿਕ ਜਾਂਦੀ ਹੈ, ਜਿਵੇਂ ਹਾਂ ਜਿਵੇਂ ਵੈਸੇ ਆਪਣੀ ਕਾਲਾਂ ਵਾਲੀ ਜ਼ਿਆਦਾ ਵੇਚੀ ਆਪਾਂ, ਅਤੇ ਜਦੋਂ ਆਪਣੇ ਕੋਲ ਜ਼ਿਆਦਾ ਹੁੰਦੀ ਸੀ ਉਦੋਂ ਮੈਂ ਬਠਿੰਡੇ ਵੀ ਜਾਂਦਾ ਰਿਹਾ ਗਾ।
ਹੂੰ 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 ਹੂੰ
ਹਾਂ, ਕਿਉਂਕਿ ਗੱਡੀ ਦੇ ਵਿੱਚ ਮੈਂ ਸੁਬਾਹ ਚੱਲਦਾ ਘਰੋਂ ਚਾਰ ਵਜੇ, ਤਾਂ ਉਦੋਂ ਬਾਅਦ ਮੈਂ ਬਠਿੰਡੇ ਵੀ ਜਾਂਦਾ ਰਿਹਾ।
ਹੂੰ
ਪਹਿਲਾਂ ਕਾਲਿਆਂ ਵਾਲੀ ਸਾਈਡ ਦਾ, ਕਾਲਿਆਂ ਵਾਲੀ ਸਾਈਡ ਇਹਦੀ ਥੋੜ੍ਹੀ ਲਾਗਤ ਘੱਟ ਹੈ ਨਹੀਂ ਖੁੰਭ ਦੀ, ਕਿਉਂ ਲੋਕ ਛੋਟਾ ਜਿਹਾ ਮੰਡੀ ਆ ਗਈ ਇਹ, ਜਿਵੇਂ ਸਰਸੇ ਲਾ ਲਓ, ਸਰਸੇ, ਬਠਿੰਡੇ।
ਹੂੰ ਹੂੰ ਹੂੰ। ਵਧੀਆ ਡਿਮਾਂਡ ਆ ਸਰਸਾ ਬਠਿੰਡਾ?
ਹਾਂ, ਬਹੁਤ ਵਧੀਆ ਡਿਮਾਂਡ ਹੈ, ਡਿਮਾਂਡ ਹੈਗੀ ਹੈ ਜੀ ਇਹਦੀ।
ਹੂੰ। ਕੋਈ ਇਸ ਤਰ੍ਹਾਂ ਦਾ ਵੀ ਹੋ ਜਾਂਦਾ ਡਿਮਾਂਡ ਵੀ ਤੁਹਾਡੇ ਤੋਂ ਜ਼ਿਆਦਾ ਡਿਮਾਂਡ ਕਰਦੇ ਹੋਏ ਤੇ ਤੁਸੀਂ ਕਹਿ ਦਿਓ ਵੀ ਇੰਨੇ ਹਜੇ ਤਾਂ ਪੈਦਾਵਾਰ ਨਹੀਂ ਹੈਗੀ ਜਾਂ?
ਹਾਂ, ਬਹੁਤ ਹੋ ਜਾਂਦਾ ਜੀ।
ਹੂੰ
ਕਈ ਵਾਰੀ ਜਿਵੇਂ ਹੁਣ ਵਿਆਹ ਦੇ ਵਿੱਚ ਸੀਜ਼ਨ ਹੈ ਤਾਂ ਮੇਰੇ ਕੋਲ ਬਹੁਤ ਫੋਨ ਆਉਂਦੇ ਰਹੇ ਵੀ ਸਾਨੂੰ ਚਾਲੀ ਕਿਲੋ ਕਰ ਦਿਓ, ਪੱਚੀ ਕਿਲੋ ਕਰ ਦਿਓ। ਹੁਣ ਇੱਕ ਆਰਡਰ ਤਾਂ ਮੈਂ ਪਹੁੰਚਾ ਦਿੰਦਾ ਸੀ, ਕਿਉਂ ਮੇਰੇ ਕੋਲ ਛੋਟਾ ਥੋੜ੍ਹਾ ਫਾਰਮ। ਜਿਵੇਂ ਹੁਣ ਕੋਈ ਦੋ ਦੋ ਤਿੰਨ ਤਿੰਨ ਫੋਨ ਆ ਜਾਂਦੇ ਸੀ ਜਾਂ ਕਿਸੇ ਆੜ੍ਹਤੀ ਦਾ ਫੋਨ ਆ ਗਿਆ ਵੀ ਤੂੰ ਬਾਈ ਰੇ ਤੜਕੇ ਆਪਾਂ ਵਿਆਹ 'ਚ ਖੁੰਬ ਦੇਣੀ ਆ ਅਤੇ ਖੁੰਬ ਦਿਓ ਤੁਸੀਂ, ਫਿਰ ਮੈਨੂੰ ਜਵਾਬ ਵੀ ਦੇਣਾ ਪੈਂਦਾ ਸੀ, ਕਿਉਂ ਮੇਰੇ ਕੋਲ ਇੰਨੀ ਪ੍ਰੋਡਕਸ਼ਨ ਹੁੰਦੀ ਨਹੀਂ ਸੀ।
ਹੂੰ ਜੇ ਆਪਾਂ ਗੱਲ ਕਰੀਏ ਜਿਵੇਂ ਬਾਂਸ ਹੈ ਤੇ ਆਹ ਸ਼ੈੱਡ ਬਣਾਉਣ ਤੇ ਮਿਹਨਤ ਤਾਂ ਬਿਲਕੁਲ ਬਹੁਤ ਹੋ ਜਾਂਦੀ ਆ, ਮਿਹਨਤ ਹੈ ਜਿੰਨਾ ਕੇਰਾਂ ਖਰਚਾ ਹੋ ਜਾਂਦਾ।
ਹਾਂ।
ਉਦੋਂ ਬਾਅਦ ਫਿਰ ਐਂ ਕਰੀਏ ਵੀ ਇਹਨੂੰ ਵਾਰੀ ਵਾਰੀ ਤਾਂ ਨਹੀਂ ਦੁਬਾਰਾ ਲੋੜ ਪੈਂਦੀ ਇਹਦੀ, ਜਿਵੇਂ ਕੋਕੋਪਿਟ ਤੇ ਤੁਸੀਂ ਆ ਪਾਇਆ ਜਿਹੜਾ ਇੱਕ ਵਾਰੀ ਹੋ ਗਿਆ, ਸ਼ੈੱਡ ਦਾ ਤਾਂ ਉਹੀ ਰਹਿ ਜਾਂਦਾ ਹੈਗਾ।
ਨਹੀਂ, ਸ਼ੈੱਡ ਦਾ ਮੈਂ ਸਮਝਿਆ ਨਹੀਂ। ਜਿਵੇਂ ਸ਼ੈੱਡ ਆਪਣਾ ਇਹ ਤਾਂ ਜਦੋਂ ਆਪਣਾ ਮਾਰਚ ਦੇ ਵਿੱਚ ਤਾਂ ਆਪਾਂ ਨੂੰ ਸ਼ੈੱਡ ਪੱਟਣਾ ਪਊ ਜੀ।
ਅੱਛਾ, ਪੱਟਣਾ ਪਊਗਾ।
ਹਾਂ ਬਿਲਕੁਲ, ਜੇ ਆਪਾਂ ਇਹਨੂੰ ਰੱਖਾਂਗੇ ਤਾਂ ਅੱਗੇ ਮੀਂਹ ਪੈਂਦੇ ਆ ਜਾਂ ਕੁਛ ਵੀ ਹੁੰਦਾ ਤਾਂ ਇਹ ਸਾਰੇ ਸਾਰੇ ਆਪਣੇ ਬਾਂਸ ਗਲ ਜਾਣਗੇ, ਯਾਨੀ ਕਿ ਸਿਉਂਕ ਵੀ ਲੱਗ ਜਾਂਦੀ ਇਹਨੂੰ।
ਹੂੰ ਠੀਕ ਹੈ।
ਪ੍ਰੋਪਰ ਜਿਹੜੇ ਬਾਂ ਆਪਾਂ ਦੇਖੀਏ ਜੇ ਦਿੱਲੀ ਸਾਈਡ ਤਾਂ ਉਹ ਸਾਰੇ ਦੇ ਸਾਰੇ ਸ਼ੈੱਡ ਪੱਟ ਦਿੰਦੇ ਜਿਹੜੇ। ਫਿਰ ਜਦੋਂ ਸੀਜ਼ਨ ਆ ਗਿਆ ਅਗਲੀ ਵਾਰ ਫਿਰ ਫਿਰ ਇਹਦੇ ਸਟਾਰਟਿੰਗ ਕਰ ਦਿਓਗੇ ਫਿਰ।
ਹੂੰ ਕਮਾਈ ਜਾਂ ਬਚਤ ਦੀ ਗੱਲ ਕਰੀਏ ਤਾਂ ਜਿੰਨੀ ਕੁ ਜਗ੍ਹਾ ਤੁਸੀਂ ਰੋਕੀ ਹੈ ਉਨੇ ਚੋਂ ਐਂ ਲੱਗਦਾ ਵੀ ਆਪਾਂ ਨੂੰ ਵੀ ਵਧੀਆ ਮੁਨਾਫਾ ਹੈ, ਜੇ ਹੋਰ ਅਗਾਂਹ ਨੂੰ ਵਧਾਉਣ ਦਾ ਹੈਗੀ ਆ ਸਲਾਹ?
ਹਾਂਜੀ, ਜ਼ਰੂਰ ਵਧਾਵਾਂਗੇ ਅਤੇ ਹਾਂ ਕਮਾਈ ਹੈਗੀ ਹੈ ਜੇ ਜੇ ਬੰਦਾ ਪ੍ਰੋਪਰ ਮਿਹਨਤ ਵਾਲਾ ਚਾਹੀਦਾ, ਬੰਦਾ ਵੀ ਪ੍ਰੋਪਰ ਮਿਹਨਤ ਕਰਨ ਦਾ। ਇਹ ਇੱਕ ਆਪਾਂ ਇੱਕ ਵਾਰ ਲਾ ਲਈ ਤਾਂ ਇਹਨੂੰ ਐਂ ਨਹੀਂ ਬੰਦਾ ਵੀ ਆਪਾਂ ਰਿਸ਼ਤੇਦਾਰੀ 'ਚ ਚਲੇ ਜਾ ਗਏ ਜਾਂ ਰਿਸ਼ਤੇਦਾਰ ਆ ਗਿਆ ਆਪਣੇ ਕੋਲ, ਆਪਾਂ ਉਹਦੇ ਕੋਲ ਬੈਠੇ ਰਹੇ ਅਤੇ ਇਹ ਗੱਲਾਂ ਦਾ, ਜਿਵੇਂ ਕਿ ਆਪਾਂ ਕੋਈ ਫਰੈਂਡ ਨੇ ਫੋਨ ਕਰਤਾ ਆਏ ਫਲਾਣੇ ਥਾਂ ਆਪਾਂ ਮੰਡੀ ਚੱਲੀਏ ਜਾਂ ਸਰ ਕਿਤੇ ਵੀ ਚੱਲੀਏ।
ਕਿੰਨੇ ਕੁ ਵਾਰੀ ਸੰਭਾਲਦੇ ਹੋ ਦਿਨ 'ਚ?
ਦਿਨ ਦੇ ਵਿੱਚ ਤਾਂ ਮੈਂ ਪ੍ਰੋਪਰ ਜਦੋਂ ਇਹ ਮੰਨ ਕੇ ਚਲੋ ਪੰਜ ਚਾਰ ਵਾਰੀ ਤਾਂ ਇਹਦੇ ਵਿੱਚ ਗੇੜਾ ਮਾਰਦਾ ਹੀ ਮਾਰਦਾ। ਹੂੰ।
ਅੱਛਾ, ਪਾਣੀ ਦਾ ਜਿਹੜਾ ਨੂੰ ਸਲਾਹ ਵਗੈਰਾ ਤੇ ਜਿਵੇਂ ਰੱਖਣੀ ਪੈਂਦੀ ਹੈ, ਕਿੰਨਾ ਕੁ ਪਾਣੀ ਦੇਣਾ ਪੈਂਦਾ ਹੈਗਾ?
ਪਾਣੀ ਤਾਂ ਜੀ ਜਦੋਂ ਆਪਣੇ ਡੇਲੀ ਦੇਣਾ ਪੈਂਦਾ ਇਹਨੂੰ। ਹਾਂ, ਦੇਖ ਕੇ ਜੀ ਮੋਇਸਚਰ ਕਿੰਨਾ ਕੁ ਇਹਦੇ ਵਿੱਚ, ਉਹ ਚੀਜ਼ਾਂ ਨੋਟ ਕਰਨੀਆਂ ਪੈਂਦੀਆਂ। ਜੇ ਆਪਣਾ ਸੁੱਕ ਰਿਹਾ, ਆਪਾਂ ਨੂੰ ਐਂ ਲੱਗ ਰਿਹਾ ਵੀ ਇਹਦੇ ਵਿੱਚ ਕਮੀ ਹੈ ਪਾਣੀ, ਤਾਂ ਪਾਣੀ ਆਪਾਂ ਨੂੰ ਦੇਣਾ ਪੈਂਦਾ। ਪਾਣੀ ਇਹਦੇ ਵਿੱਚ ਆਪਾਂ ਨੂੰ ਐਂ ਨਹੀਂ ਆਪਾਂ ਹੈਗਾ ਵੀ ਬਾਲਟੀ ਭਰ ਕੇ ਪਾਣੀ ਦੀ ਪਾਤੀ, ਫੁਹਾਰੇ ਟਾਈਪ।
ਫੁਹਾਰੇ ਟਾਈਪ ਦੇ। ਚਲੋ ਬਹੁਤ ਵਧੀਆ, ਤੁਹਾਨੂੰ ਤਸਵੀਰਾਂ ਨਾਲ ਨਾਲ ਦਿਖਾ ਦਿੰਦੇ ਹਾਂ ਬਈ ਜਿਹੜਾ ਖੁੰਭ ਦੀ ਖੇਤੀ ਹੈ ਇਹ ਵੀਰ ਨੇ ਕੀਤੀ ਹੈ, ਤੇ ਇਸ ਵੀਰ ਨੂੰ ਹੌਸਲਾ ਦੇਣ ਲਈ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਓ ਤੇ ਆਪਣੀ ਰਾਏ ਕਮੈਂਟ ਵੀ ਦੱਸਿਓ। ਇਸੇ ਤਰ੍ਹਾਂ ਵੀ ਜਿਹੜੇ ਸਮੇਂ-ਸਮੇਂ ਸਿਰ ਜਿਹੜੇ ਪ੍ਰਗਤੀਸ਼ੀਲ ਕਿਸਾਨ ਆ ਉਹ ਆਪਾਂ ਨੂੰ ਕਹਿੰਦੇ ਰਹਿੰਦੇ ਆ ਵੀ ਖੇਤੀ ਜਿਹੜੀ ਆਪਾਂ ਪਰੰਪਰਾਗਤ ਖੇਤੀ ਆ ਉਹਦੇ ਨਾਲ ਨਾਲ ਮਧੂਮੱਖੀ ਪਾਲਣ ਹੈ, ਡੇਅਰੀ ਪਾਲਣ ਹੈ ਜਾਂ ਬੱਕਰੀ ਪਾਲਣ ਹੈ ਜਾਂ ਮੁਰਗੀ ਫਾਰਮ ਹੈ ਜਾਂ ਇਸ ਤਰ੍ਹਾਂ ਦੇ ਆਹ ਸਹਾਇਕ ਧੰਦੇ ਹੈ, ਵੀ ਇਹ ਕਰੇ ਤਾਂ ਜ਼ਿਮੀਂਦਾਰ ਹੈ ਜਿਹੜਾ ਉਹ ਮੁਨਾਫੇ 'ਚ ਆ ਸਕਦਾ ਹੈ, ਨਹੀਂ ਤਾਂ ਕਣਕ, ਨਰਮਾ, ਝੋਨਾ ਜਿਹੜਾ ਉਹ ਕਿਤੇ ਨਾ ਕਿਤੇ ਹੈ ਘਾਟੇ ਦਾ ਸੌਦਾ ਬਣ ਰਹੀਆਂ ਇਹ ਫਸਲਾਂ। ਅਤੇ ਜੇ ਇਹਦੇ ਨਾਲ ਕੁਛ ਅਲੱਗ ਹਟ ਕੇ ਨਾਲ ਸਬਜ਼ੀਆਂ ਜਿਹੜਾ ਖੇਤਾਂ ਢਾਣੀਆਂ 'ਚ ਬੈਠੇ ਆ ਕਿਸਾਨ ਵੀਰ, ਉਹ ਥੋੜ੍ਹੇ ਥੋੜ੍ਹੇ ਕਰਕੇ ਵੀ ਸਬਜ਼ੀ ਦਾ ਇਸ ਤਰ੍ਹਾਂ ਦਾ ਜੇ ਆਪਣਾ ਨਾਲ ਨਾਲ ਖੇਤੀ ਦੇ ਧੰਦਾ ਕਰਨ ਤਾਂ ਇਹ ਮੁਨਾਫੇ ਦਾ ਕੰਮ ਹੈਗਾ। ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਔਰ ਰਾਏ ਵੀ ਦਿਓ। ਕਿਸੇ ਹੋਰ ਵੀਰ ਦੇ ਇਸ ਤਰ੍ਹਾਂ ਦੀ ਕੋਈ ਅਲੱਗ ਕੋਈ ਕਿੱਤਾ ਕੀਤਾ ਹੈਗਾ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰਿਓ, ਅਸੀਂ ਕੋਸ਼ਿਸ਼ ਕਰਾਂਗੇ ਸਾਡੇ ਦਰਸ਼ਕਾਂ ਤੱਕ ਤੁਹਾਡੇ ਵੀ ਜਿਹੜਾ ਕੰਮ ਆ ਉਹ ਪਹੁੰਚਾਉਣ ਦੀ। ਬਹੁਤ ਬਹੁਤ ਧੰਨਵਾਦ।